ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੈਨਲ ਤੇ ਤੁਹਾਡਾ ਸਵਾਗਤ ਹੈ। ਆਪਾਂ ਤੁਹਾਡੇ ਨਾਲ ਖਾੜਕੂ ਯੋਧਿਆਂ ਦੀਆਂ ਕਿੱਸੇ ਕਹਾਣੀਆਂ ਸਾਂਝੀਆਂ ਕਰਦੇ ਰਹਿੰਦੇ ਹਾਂ। ਇਸੇ ਲੜੀ ਤਹਿਤ ਅੱਜ ਆਪਾਂ ਇੱਕ ਖਾੜਕੂ ਯੋਧੇ ਭਾਈ ਘੁੱਕਰ ਸਿੰਘ ਬੱਬਰ ਦੀ ਕਹਾਣੀ ਲੈ ਕੇ ਹਾਜ਼ਰ ਹਾਂ, ਜਿਨ੍ਹਾਂ ਦੇ ਪਰਿਵਾਰ ਦੇ 5 ਜੀਆਂ ਨੂੰ ਪੁਲਿਸ ਨੇ ਤਸ਼ੱਦਦ ਕਰਕੇ ਸ਼ਹੀਦ ਕਰ ਦਿੱਤਾ ਗਿਆ ਸੀ। ਤਾਂ ਬਿਨਾਂ ਦੇਰੀ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਭਾਈ ਘੁੱਕਰ ਸਿੰਘ ਬੱਬਰ। ਭਾਈ ਘੁੱਕਰ ਸਿੰਘ ਬੱਬਰ ਪਿੰਡ ਹਰੀਵਾਲ, ਜ਼ਿਲ੍ਹਾ ਮਾਨਸਾ ਵਿਖੇ ਮਾਤਾ ਸਚਿਆਰ ਕੌਰ ਜੀ ਦੀ ਕੁੱਖੋਂ ਪਿਤਾ ਮੁਖਤਿਆਰ ਸਿੰਘ ਜੀ ਦੇ ਘਰ 1963 ਦੇ ਸਾਲ ਵਿੱਚ ਪੈਦਾ ਹੋਏ ਸਨ। ਆਪ ਜੀ ਦੇ 6 ਭਾਈ ਸਨ ਤੇ ਆਪ ਜੀ ਦੀ ਇੱਕ ਭੈਣ ਜੀ ਸਨ। ਭਾਈ ਕੁੱਕਰ ਜੀ ਦਾ ਆਨੰਦ ਕਾਰਜ ਬੀਬੀ ਹਰਪਾਲ ਕੌਰ ਜੀ ਨਾਲ ਹੋਇਆ ਸੀ ਅਤੇ ਉਹਨਾਂ ਦੇ ਘਰ ਇੱਕ ਬੇਟਾ ਤੇ ਇੱਕ ਬੇਟੀ ਨੇ ਜਨਮ ਲਿਆ ਸੀ। ਜਥੇਦਾਰ ਮੁਖਤਿਆਰ ਸਿੰਘ ਜੀ ਦਮਦਮੀ ਟਕਸਾਲ ਅਤੇ ਅਕਾਲੀ ਦਲ ਨਾਲ ਚੰਗੇ ਸੰਬੰਧ ਰੱਖਦੇ ਸਨ। ਇਸ ਕਰਕੇ ਭਾਈ ਸਾਹਿਬ ਜੀ ਤੇ ਸਿੱਖੀ ਦਾ ਅਸਰ ਹੋਣਾ ਲਾਜ਼ਮੀ ਸੀ ਅਤੇ ਉਹਨਾਂ ਨੇ ਬਹੁਤ ਹੀ ਛੋਟੀ ਉਮਰ ਵਿੱਚ ਖੰਡੇ ਬਾਟੇ ਦੀ ਦਾਤ ਲੈ ਲਈ ਸੀ। ਉਹਨਾਂ ਸਮਿਆਂ ਵਿੱਚ ਹੀ ਪਿੰਡ 'ਚ ਬੱਬਰਾਂ ਦਾ ਇੱਕ ਮੁਕਾਬਲਾ ਭਾਰਤੀ ਫੋਰਸਾਂ ਨਾਲ ਹੋਇਆ ਸੀ। ਭਾਈ ਸਾਹਿਬ ਜੀ ਵੀ ਉਸ ਵੇਲੇ ਉੱਥੇ ਹੀ ਸਨ। ਪਰਿਵਾਰ ਤਾਂ ਪਹਿਲਾਂ ਹੀ ਰਾਜਨੀਤਿਕ ਅਤੇ ਧਾਰਮਿਕ ਰੂਪ ਵਿੱਚ ਜੁੜਿਆ ਹੋਇਆ ਸੀ ਅਤੇ ਕਦੀ-ਕਦੀ ਬੱਬਰ ਆਪ ਜੀ ਦੇ ਘਰ ਆਉਂਦੇ ਰਹਿੰਦੇ ਸਨ। ਭਾਈ ਸਾਹਿਬ ਜੀ ਨੇ ਬੱਬਰਾਂ ਨਾਲ ਬਹੁਤ ਗਹਿਰੇ ਰਿਸ਼ਤੇ ਕਾਇਮ ਕਰ ਲਏ ਅਤੇ ਗੁਪਤ ਰੂਪ ਵਿੱਚ ਬੱਬਰਾਂ ਦਾ ਸਹਿਯੋਗ ਕਰਨ ਲੱਗ ਪਏ। ਇਸ ਗੱਲ ਦਾ ਛੇਤੀ ਹੀ ਪੁਲਿਸ ਨੂੰ ਪਤਾ ਲੱਗ ਗਿਆ। ਪੁਲਿਸ ਨੇ ਭਾਈ ਸਾਹਿਬ ਜੀ ਦੇ ਪਰਿਵਾਰ ਨੂੰ ਪਰੇਸ਼ਾਨ ਕਰਨ ਲੱਗ ਪਈ, ਜਿਸ ਕਰਕੇ ਭਾਈ ਸਾਹਿਬ ਜੀ ਰੂਪੋਸ਼ ਹੋ ਗਏ ਅਤੇ ਖੁੱਲ੍ਹੇ ਤੌਰ 'ਤੇ ਭਾਰਤੀ ਨਿਜ਼ਾਮ ਦੇ ਖਿਲਾਫ ਮੋਰਚਾ ਸਾਂਭ ਲਿਆ। ਭਾਈ ਕੁੱਕਰ ਸਿੰਘ ਜੀ babbar Khalsa ਇੰਟਰਨੈਸ਼ਨਲ ਨਾਲ ਜੁੜੇ ਅਤੇ ਭਾਈ ਬਲਵਿੰਦਰ ਸਿੰਘ ਜੀ ਭੁੱਲਰ ਬੱਬਰਾਂ ਦੇ ਆਦੇਸ਼ਾਂ ਦੇ ਤਹਿਤ ਕੌਮ ਦੀ ਸੇਵਾ ਕਰਨ ਲੱਗ ਪਏ। 22 ਮਈ 1991 ਨੂੰ ਮਾਨਸਾ ਦੀ ਪੁਲਿਸ ਨੇ ਭਾਈ ਸਾਹਿਬ ਜੀ ਦੇ ਭਰਾ ਭਾਈ ਭੂਗਰ ਸਿੰਘ ਜੀ ਅਤੇ ਉਹਨਾਂ ਦੇ ਚਾਚਾ ਸਰਦਾਰ ਹਮੀਰ ਸਿੰਘ ਜੀ ਨੂੰ ਗ੍ਰਿਫਤਾਰ ਕਰਕੇ ਮਾਨਸਾ ਦੇ CIA staff ਵਿੱਚ ਲੈ ਗਏ। ਉੱਥੇ ਉਹਨਾਂ ਨੇ ਬਹੁਤ ਹੀ ਬੇਰਹਿਮੀ ਨਾਲ ਤਸ਼ੱਦਦ ਢਾਇਆ। ਪਰਿਵਾਰ ਨੂੰ ਇੱਕ ਪੁਲਿਸ ਮੁਲਾਜ਼ਮ ਤੋਂ ਮਿਲੀ ਜਾਣਕਾਰੀ ਮੁਤਾਬਕ ਭਾਈ ਭੂਗਰ ਸਿੰਘ ਜੀ ਦੇ ਪੁਲਿਸ ਨੇ ਦੋਨੋਂ ਪੈਰ ਤੋੜ ਦਿੱਤੇ ਸਨ ਅਤੇ ਹਮੀਰ ਸਿੰਘ ਜੀ ਨੂੰ ਉਬਾਲ ਦਿੱਤਾ ਗਿਆ ਸੀ। ਇਹੋ ਜਿਹੇ ਅੱਤਿਆਚਾਰ ਕੀਤਾ ਗਿਆ ਕਿ ਸੂਚਨਾ ਦੇਣ ਵਾਲੇ ਪੁਲਿਸ ਦੇ ਮੂੰਹੋਂ ਵੀ ਬਿਆਨ ਨਹੀਂ ਸੀ ਹੋ ਰਿਹਾ। ਸਰਦਾਰ ਮੁਖਤਿਆਰ ਸਿੰਘ ਜੀ ਆਪਣੇ ਪੁੱਤ ਅਤੇ ਭਾਈ ਜੀ ਦੀ ਤਲਾਸ਼ 'ਚ ਹਰ ਥਾਣੇ, ਹਰ ਜਗ੍ਹਾ ਲੱਭਦੇ ਰਹੇ, ਪਰ ਕੋਈ ਖਬਰ ਨਹੀਂ ਮਿਲ ਰਹੀ ਸੀ।
17 ਸਾਲ ਦੀ ਉਮਰ 'ਚ ਸਰਦਾਰ ਜਥੇਦਾਰ ਮੁਖਤਿਆਰ ਸਿੰਘ ਅਤੇ ਪਰਿਵਾਰ ਨੇ ਹਰ ਥਾਂ ਉਹਨਾਂ ਨੂੰ ਲੱਭਿਆ, ਪਰ ਅਖੀਰ 'ਚ ਪਤਾ ਲੱਗਿਆ ਕਿ ਪੁਲਿਸ ਨੇ ਬੇਰਹਿਮੀ ਨਾਲ ਕਤਲ ਕੀਤੇ ਗਏ, ਅੱਤਿਆਚਾਰ ਕਰਕੇ ਸ਼ਹੀਦੀ ਪ੍ਰਾਪਤ ਕਰ ਗਏ ਸਨ। ਇਹਨਾਂ ਹਾਲਾਤਾਂ ਦੇ ਬਾਵਜੂਦ ਵੀ ਭਾਈ ਸਾਹਿਬ ਜੀ ਚੜ੍ਹਦੀ ਕਲਾ 'ਚ ਰਹੇ ਅਤੇ ਪੰਥ ਦੀ ਸੇਵਾ ਕਰਦੇ ਰਹੇ। ਪਰਿਵਾਰ ਦੇ ਬਾਕੀ ਜੀਆਂ ਨੇ ਘਰ ਛੱਡ ਦਿੱਤਾ ਸੀ, ਕਿਉਂਕਿ ਪੁਲਿਸ ਆਪਣੀ ਗੰਦੀ ਰਾਜਨੀਤੀ ਤਹਿਤ ਪਰਿਵਾਰ ਤੇ ਅੱਤਿਆਚਾਰ ਦਾ ਕਹਿਰ ਵਰਤਾ ਰਹੀ ਸੀ, ਜਿਸ ਵਜੋਂ ਹੀ ਭਾਈ ਸਾਹਿਬ ਜੀ ਦੇ ਪਿਤਾ ਇੱਕ ਬੇਹਰ ਨਾਂ ਦੇ ਪਿੰਡ 'ਚ ਗੁਪਤ ਰਹਿੰਦਿਆਂ ਖੇਤੀ ਕਰਨ ਲੱਗ ਪਏ ਸਨ। 18 ਮਈ 1991 ਨੂੰ ਕਿਸੇ ਮੁਖਬਰ ਨੇ ਪੁਲਿਸ ਨੂੰ ਸੂਹ ਦੇ ਦਿੱਤੀ ਕਿ ਜਥੇਦਾਰ ਮੁਖਤਿਆਰ ਸਿੰਘ ਆਪਣੇ ਪਰਿਵਾਰ ਨਾਲ ਰਹਿ ਰਿਹਾ ਹੈ ਤੇ ਪੁਲਿਸ ਨੇ ਫੌਰੀ ਕਾਰਵਾਈ ਕਰਦਿਆਂ ਜਥੇਦਾਰ ਮੁਖਤਿਆਰ ਸਿੰਘ ਅਤੇ ਉਹਨਾਂ ਦੇ ਬੇਟੇ ਭਾਈ ਟਿੱਕਾ ਸਿੰਘ ਨੂੰ ਖੇਤਾਂ 'ਚ ਕੰਮ ਕਰਦਿਆਂ ਫੜ ਲਿਆ। ਪੁਲਿਸ ਵਾਲੇ ਪਿਓ ਨੂੰ ਪੁੱਤ ਨੂੰ ਲੈ ਗਏ ਅਤੇ ਕੋਈ ਪਤਾ ਨਹੀਂ ਲੱਗਿਆ। ਉਹਨਾਂ ਨੇ ਬੜੀ ਦਰਿੰਦਗੀ ਢਾਈ। ਪੁਲਿਸ ਦੇ ਵਿੱਚੋਂ ਹੀ ਕਿਸੇ ਬੰਦੇ ਤੋਂ ਜਾਣਕਾਰੀ ਮਿਲੀ ਕਿ ਪੁਲਿਸ ਥਾਣੇਦਾਰ ਸ਼ਰਾਬ ਦੇ ਨਸ਼ੇ ਵਿੱਚ ਦੋਵਾਂ ਸਿੰਘਾਂ ਤੇ ਬਹੁਤ ਬੇਰਹਿਮੀ ਨਾਲ ਤਸ਼ੱਦਦ ਕਰਦਾ ਸੀ ਅਤੇ ਸ਼ਰਾਬ ਦੇ ਨਸ਼ੇ ਵਿੱਚ ਥਾਣੇਦਾਰ ਬਕਦਾ ਸੀ ਕਿ ਹੁਣ ਤੂੰ ਆਪਣੇ ਦੂਜੇ ਪੁੱਤ ਵਾਂਗ ਮਰੇਂਗਾ, ਤੇਰੇ ਪੁੱਤ ਨੂੰ ਵੀ ਇੱਥੇ ਹੀ ਅਸੀਂ ਮਾਰਿਆ ਸੀ। ਇਹ ਸੁਣ ਕੇ ਜਥੇਦਾਰ ਮੁਖਤਿਆਰ ਸਿੰਘ ਨੇ ਥਾਣੇਦਾਰ ਉੱਤੇ ਲਾਹਨਤਾਂ ਪਾਈਆਂ ਤੇ ਕਿਹਾ, ਮਰਨਾ ਤਾਂ ਸਭ ਨੇ ਹੈ ਇੱਕ ਨਾ ਇੱਕ ਦਿਨ, ਪਰ ਤੇਰੀ ਮੌਤ ਵੀ ਬਹੁਤ ਭੈੜੀ ਹੋਵੇਗੀ। ਥਾਣੇਦਾਰ ਗੁੱਸੇ 'ਚ ਸੜਦਾ ਕਹਿ ਰਿਹਾ ਸੀ। 27-28 ਜੁਲਾਈ 1991 ਨੂੰ ਪੁਲਿਸ ਨੇ ਭਾਈ ਟਿੱਕਾ ਸਿੰਘ ਅਤੇ ਉਹਨਾਂ ਦੇ ਪਰਿਵਾਰ ਜਥੇਦਾਰ ਮੁਖਤਿਆਰ ਸਿੰਘ ਜੀ ਨੂੰ ਇੱਕ ਫਰਜ਼ੀ ਮੁੱਠਭੇੜ ਬਣਾ ਕੇ ਸ਼ਹੀਦ ਕਰ ਦਿੱਤਾ ਸੀ। ਪੰਜ ਜੀ ਪਰਿਵਾਰ ਦੇ ਗਵਾ ਚੁੱਕੇ ਭਾਈ ਸਾਹਿਬ ਜੀ ਨੇ ਫਿਰ ਵੀ ਚੜ੍ਹਦੀ ਕਲਾ 'ਚ ਅਕਸਰ ਰਹਿੰਦੇ ਸਨ ਕਿ ਇੱਕ ਦਿਨ ਸ਼ਹੀਦ ਹੋ ਜਾਵਾਂਗਾ, ਪਰ ਮੈਂ ਯੁੱਧ ਦੇ ਮੈਦਾਨ 'ਚ ਲੜਿਆ ਹੀ ਸ਼ਹੀਦ ਹੋਣਾ ਚਾਹੁੰਦਾ ਹਾਂ, ਤਾਂ ਕਿ ਕਿਸੇ ਹੋਰ ਦਾ ਘਰ ਬਰਬਾਦ ਨਾ ਹੋਵੇ। ਭਾਈ ਕੁੱਕਰ ਸਿੰਘ ਜੀ ਬੱਬਰ ਦੀ ਇਹ ਨਾ ਇੱਛਾ ਛੇਤੀ ਹੀ ਪੂਰੀ ਹੋ ਗਈ, ਜਦ ਰਾਏਪੁਰ ਦੇ ਖੇਤਾਂ ਵਿੱਚ ਭਾਰਤੀ ਫੋਰਸਾਂ ਨਾਲ ਮੁਕਾਬਲਾ ਹੋਇਆ ਤੇ ਉਸ ਮੁਕਾਬਲੇ 'ਚ ਭਾਈ ਸਾਹਿਬ ਜੀ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਸਨ, ਪਰ ਸਿੰਘ ਆਪਣੇ ਸਾਥੀ ਨੂੰ ਕਦੇ ਨਹੀਂ ਸੀ ਛੱਡ ਸਕਦੇ। ਭਾਈ ਅੰਗਰੇਜ਼ ਸਿੰਘ ਜੀ ਗੇਜਾ ਬੱਬਰਾਂ ਨੇ ਭਾਰਤੀ ਫੌਜਾਂ ਨਾਲ ਲੜਦਿਆਂ ਹੀ ਭਾਈ ਸਾਹਿਬ ਨੂੰ ਆਪਣੇ ਮੋਢੇ ਤੇ ਚੁੱਕ ਲਿਆ ਅਤੇ ਉਸ ਦਾ ਦਾਇਰੇ ਤੋਂ ਕਾਫੀ ਦੂਰ ਲੈ ਗਏ। ਭਾਈ ਸਾਹਿਬ ਨੇ ਸਿੰਘਾਂ ਨੂੰ ਕਿਹਾ ਕਿ ਮੈਨੂੰ ਇੱਥੇ ਛੱਡ ਦਿਓ ਤੇ ਤੁਸੀਂ ਨਿਕਲ ਜਾਓ, ਮੈਂ ਇੰਨਾ ਦਿੱਲੀ ਦੇ ਕੁੱਤਿਆਂ ਨੂੰ ਵੇਖ ਲਵਾਂਗਾ। ਭਾਈ ਸਾਹਿਬ ਜੀ ਦੇ ਸਮਝਾਉਣ ਤੇ ਸਿੰਘਾਂ ਨੂੰ ਇਹ ਫੈਸਲਾ ਮੰਨਣਾ ਪਿਆ ਅਤੇ ਭਾਈ ਅਮਰੀਕ ਸਿੰਘ ਬੀਰੂ ਬੱਬਰ, ਭਾਈ ਅੰਗਰੇਜ਼ ਸਿੰਘ ਗੇਜਾ ਬੱਬਰ, ਭਾਈ ਨਿਹਾਲ ਸਿੰਘ ਬਰਨਾਲਾ ਬੱਬਰ ਅਤੇ ਭਾਈ ਤਰਸੇਮ ਸਿੰਘ ਕਰਾਂਡੀ ਬੱਬਰ ਭਾਈ ਸਾਹਿਬ ਜੀ ਦੇ ਕਹਿਣ ਤੇ ਉੱਥੋਂ ਨਿਕਲ ਗਏ। ਬਾਅਦ ਵਿੱਚ ਭਾਈ ਕੁੱਕਰ ਸਿੰਘ ਆਖਰੀ ਸਵਾਸ ਤੱਕ ਭਾਰਤੀ ਸੁਰੱਖਿਆ ਫੋਰਸਾਂ ਨਾਲ ਲੜਦਿਆਂ 3 ਅਗਸਤ 1991 ਨੂੰ ਭਾਈ ਸਾਹਿਬ ਸ਼ਹੀਦ ਹੋ ਗਏ ਸਨ।
ਤਾਂ ਇਹ ਸੀ ਆਪਣੀ ਅੱਜ ਦੀ ਵੀਡੀਓ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਵੀਡੀਓ ਨੂੰ ਹੋਰ ਲੋਕਾਂ ਤੱਕ ਸ਼ੇਅਰ ਜ਼ਰੂਰ ਕਰਨਾ ਤੇ ਜੇ ਤੁਸੀਂ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਸਬਸਕ੍ਰਾਈਬ ਕਰਨ ਦੀ ਖੇਚਲ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।